ਰੋਟੀ ਉਪਾਈ ਇੰਡੀਪੈਂਡੈਂਸ ਕਣਕਣ ਵਿੱਚ ਸਵਾਦ ਕਣਕਣ ਵਿੱਚ ਭਾਰਤ ਨੇ ਬੁਰਾ ਹਾਲ ਕਰਤਾ ਪੰਜਾਬ ਦਾ ਇਸ ਕਰਕੇ ਅੱਜ دہشت ਦਾ ਮਾਹੌਲ ਪੰਜਾਬ ਤੇ ਹੈ ਜੇ ਲੋਕਾਂ ਵਿੱਚ ਡਰ ਪਿਆ ਸੋ ਜੇ ਐ ਜੀ ਹਾਲਾਤ ਰਹੀ ਤੇ ਪੰਜਾਬ ਚ ਕੌਣ ਆਊਗਾ ਇਤਰੇ ਹੋਵੇ ਕੰਪੀਰ ਤੋਂ ਪੂਰਤਲੇ ਗੁਰਦੁਆਰਾ ਸਾਹਿਬ ਚ ਘਟਨਾ ਹੋਈ ਕੀ ਕਹੂੰ ਦੇਖੋ ਹਾਲਾਤ ਜਿਹੜੀ ਪੰਜਾਬ ਦੀ ਬਹੁਤ ਵਿਗੜ ਗਈ ਹੈ ਲੋ ਨ ਆਰਡਰ ਦੀ ਸਥਿਤੀ ਨਹੀਂ ਹੈਨੀ ਡਾਰ ਚੱਕਿਆ ਗਿਆ ਸੀ ਮੈਂ ਖੰਡੇ ਸੀ 6 ਮੰਦਰ ਵਿੱਚ ਵੀ ਅੱਤਵੀ ਹੋਈ ਕੋਈ ਦੋਸ਼ੀ ਬਾਰੇ ਪਤਾ ਨਹੀਂ ਲੱਗਿਆ ਨਾ ਕੋਈ ਕੌਲਥੁਥੇ ਆਈ ਉਵੇਂ ਇੱਕ ਕੌਲਥਲੇ ਗੁਰੂ ਘਰ ਚ ਵਿੱਚ ਵੀ ਅੱਤਵੀ ਹੋਈ ਕੋਈ ਪੁੱਛਣ ਵਾਲਾ ਨਹੀਂ ਆਪ ਸਰਕਾਰ ਤਾਂ ਐ ਹੈ ਜਿਵੇਂ ਸਰਕਾਰ ਹੈ ਹੀ ਨਹੀਂ ਪੰਜਾਬ ਭਗਵੰਤ ਮਾਨ ਮੈਂ ਬੁਰਾ ਹਾਲ ਕਰਤਾ ਪੰਜਾਬ ਦਾ ਇਸ ਕਰਕੇ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਦਾ ਹੈ ਐ ਜੀਆਂ ਘਟਨਾ ਜਿਹੜੀਆਂ ਹੋ ਰਹੀਆਂ ਐ ਇਹਦਾ ਬਹੁਤ ਵੱਡਾ ਅਸਰ ਪੰਜਾਬ ਦੀ ਜਨਤਾ ਤੇ ਪੈ ਰਿਹਾ ਹੈ। ਅੱਜ دہشت ਦਾ ਮਾਹੌਲ ਪੰਜਾਬ 'ਚ ਹੈ। ਜੇ ਲੋਕਾਂ ਵਿੱਚ ਡਰ ਪਿਆ ਹੈ। ਸੋ ਜੇ ਐ ਜੀ ਹਾਲਾਤ ਰਹੀ ਤੇ ਪੰਜਾਬ 'ਚ ਕੌਣ ਆਊਗਾ ਇਥੇ ਰੋਣ। ਗਿੱਦੜਵਾ 1997 ਵਾਲਾ ਲੱਗਦਾ ਕਿ ਤੁਹਾਨੂੰ 17 ਸਾਲ ਦਾ ਸਰਕਾਰ ਬੰਦੀ ਕਾਲੀ ਦਾ ਜਿੰਮਾ ਬਹੁਤ ਆ ਪਾ ਲੱਗਦਾ ਜਿੱਥੋਂ ਤੋਂ ਜਦੋਂ ਵੀ ਗਿੱਦੜਵਾ ਵਾਲੇ ਸ਼ੁਰੂ ਕਰਦੇ ਸਰਕਾਰ ਦੇ ਨਹੀਂ ਤੇ ਐ ਕਿ ਫਿਰ ਤੋਂ ਗਿੱਦੜਵਾ ਵਾਲੇ ਆਲੇ ਸ਼ੁਰੂ ਹੋ ਗਏ।